ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਮਨਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਝੋਟੀਆਂ ਤੇ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ, ਜਿਨ੍ਹਾਂ ਦੇ ਵਿੱਚ ਇੱਕ ਤੋਕੜ ਗੱਭਣ ਗਾਂ ਆ, ਮਗਰ ਵੱਛੀ ਵੀ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਜੀ, ਤੁਸੀਂ ਸੁਣਾਓ, ਠੀਕ ਠਾਕ ਜੀ?
ਸਭ ਵਧੀਆ ਜੀ।
ਵਧੀਆ ਵਧੀਆ।
ਅੱਜ ਕਿੰਨੀਆਂ, ਪੰਜ?
ਹਾਂਜੀ, ਤਿੰਨ ਮੱਝਾਂ ਭਾਜੀ, ਦੋ ਗਾਵਾਂ ਜੀ।
ਤੇ ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾਮ ਭਾਜੀ ਮੇਰਾ ਹਰਮਨ ਜੀ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਤੇ ਏਅਰਪੋਰਟ ਦੇ ਬਿਲਕੁਲ ਨਾਲ ਹੀ ਹੈ ਨਾ?
ਏਅਰਪੋਰਟ ਤੋਂ 1 ਕਿਲੋਮੀਟਰ ਵੀਰ ਜੀ।
ਠੀਕ ਹੈ, ਤੇ ਫੋਨ ਨੰਬਰ ਵੀ ਬੋਲ ਦਿਓ।
8264142131 ਭਾਜੀ।
ਠੀਕ ਹੈ, ਤੇ ਸ਼ੁਰੂਆਤ ਫਿਰ ਤੋਕੜ ਗੱਭਣ ਤੋਂ ਕਰ ਲਈਏ?
ਹਾਂਜੀ, ਉਧਰੋਂ ਕਰ ਲਈਏ।
ਇੱਧਰੋਂ ਪਹਿਲੇ ਨੰਬਰ ਤੋਂ ਕਰ ਲਈਏ। ਕਿੰਨੇ ਚਿਰ ਦੀ ਚੈੱਕ ਪਾਸ ਆ ਵੀਰ ਜੀ ਇਹ?
ਤੇ ਭਾਜੀ 6.5 ਮਹੀਨਿਆਂ ਦੀ ਚੈੱਕ ਪਾਸ ਜੀ।
ਅੱਛਾ।
2-2.5 ਮਹੀਨੇ ਖੜਦੇ ਆ ਇਹਨੂੰ। ਘਰ ਵਾਲਿਆਂ ਤਰੀਕ ਲਿਖੀ, ਆਪਾਂ ਤਰੀਕ ਪੁੱਛ ਕੇ ਵੀ ਕਿਸੇ ਨੂੰ ਦੱਸ ਦਾਂਗੇ ਜੇ ਕਿੰਨਾ ਮਹੀਨਾ ਲੱਗਣ ਡਿਆ।
ਠੀਕ ਹੈ।
ਹਾਂਜੀ।
ਤੇ ਆ ਜਿਹੜੀ ਮਗਰ ਇਹਦੇ ਵੱਛੀ ਆ?
ਵੱਛੀ ਵੀ ਆ ਮਗਰ, ਹਾਂਜੀ।
ਠੀਕ ਹੈ।
ਦੁੱਧ ਭਾਜੀ ਥਣ ਪਾਸ ਕਰਾਉਂਦੀ, ਅੱਧਾ ਕਿਲੋ ਕਿਲੋ ਦਿੰਦੀ ਜੀ।
ਅੱਛਾ।
ਹਾਂਜੀ, ਥਣ ਪਾਸ ਕਰਨ ਵਾਲੀ ਗੱਲ ਆ ਹੁਣ।
ਅੱਛਾ, ਦੁੱਧ ਘੱਟ ਹੀ ਦਿੰਦੀ ਆ ਕੋਈ?
ਦੁੱਧ ਜ਼ਿਆਦਾ ਸੀ ਭਾਜੀ, ਪਰਾਲੀ ਪਰੂਲੀ ਪਾਉਣ ਨਾਲ ਭੱਜ ਗਈ ਦੁੱਧੋਂ।
ਅੱਛਾ।
ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਨਾ। ਬਾਕੀ ਤੋਕੜ ਗੱਭਣ ਡੰਗਰ ਕਈ ਵਾਰੀ ਕਿੱਲਾ ਬਦਲਣਾ ਦੁੱਧੋਂ ਭੱਜ ਜਾਂਦਾ। ਇਹ ਚਿਹਰਾ ਇਹਦਾ ਦੇਖ ਸਕਦੇ, ਨਿੱਕੇ ਨਿੱਕੇ ਕੰਨ ਆ ਜਿਹੜੇ ਇਹਦੇ। ਹੈਗੀ ਜਿਹੜੀ ਜਰਸੀ ਆ। ਇੱਕ ਵਾਰੀ ਫੇਰ ਲੈ ਆਵਾਂ ਵੀਰ ਜੀ। ਆ ਚਿਹਰਾ ਵੀ ਇਹਦਾ ਦੇਖ ਸਕਦੇ ਇੱਕ ਵਾਰੀ ਲਾਗੇ ਤੋਂ ਚੰਗੀ ਤਰ੍ਹਾਂ। ਲੈ ਜਾ। ਆ ਥਣ ਦੇਖ ਸਕਦੇ ਤੇ ਲਾਗੇ ਤੋਂ ਆ ਦੇਖ ਸਕਦੇ। ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਭਾਜੀ ਜਾਇਜ਼ ਹੀ ਪਾਈ ਅੱਜ।
ਕਿੰਨਾ ਕੁ?
ਇਹਦਾ ਮੁੱਲ 20,000 ਜੀ।
ਅੱਛਾ।
18 ਦੀ ਦੇ ਦਈਏ।
18,000 ਦੀ।
ਪੂਰੇ 16,000 ਦੀਆਂ ਨਾ ਦੇ ਦਾਂਗੇ।
ਅੱਛਾ, 16,000 ਦੀ।
ਹਾਂਜੀ।
ਬਾਕੀ ਛੋਟ ਛਾਟ ਵਿੱਚੋਂ ਕਰ ਦੋਗੇ?
ਕਰ ਦਾਂਗੇ ਭਾਜੀ, ਹਾਂਜੀ, ਮੌਕੇ ਤੇ।
ਠੀਕ ਹੈ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਗਾਂ ਗੱਭਣ ਇਹ ਵਾਲੀ।
ਹਾਂਜੀ, ਗੱਭਣ ਜੇ ਭਾਜੀ, ਇਹ ਦੂਜੇ ਸੂਏ ਦੁੱਧ ਗਾਈ ਭਾਜੀ 17-18 ਲੀਟਰ ਦਿੰਦੀ ਰਹੀ ਏ।
ਅੱਛਾ।
ਐਤਕਾਂ ਜ਼ਿਆਦਾ ਨਹੀਂ ਤੇ 20 ਪਲੱਸ ਚੱਲ ਜੂਗੀ ਕੋਈ ਵੈੜ।
ਤੋਰੋ ਹਾਂ ਇੱਕ ਵਾਰੀ ਫਿਰ।
ਡਰਦੀ ਆ ਭਾਜੀ, ਸੀਲ ਠੰਡੀ ਬਹੁਤ ਜ਼ਿਆਦਾ ਵਾ ਉਸ ਤਰ੍ਹਾਂ।
ਠੀਕ ਆ।
ਆ ਵੇਖ ਲਓ, ਢਿੱਲਾਂ ਢੁੱਲਾਂ ਬੜੀਆਂ ਚੱਡੇ ਦੇ, ਜਿਸ ਤਰ੍ਹਾਂ ਮਰਜ਼ੀ ਭਾਜੀ ਥੱਲੇ ਬਹਿ ਜਾਓ, ਕੋਈ ਗੱਲ ਹੀ ਨਹੀਂ।
ਅਜੇ ਹਵਾਨੇ 'ਚ ਢਿੱਲਾਂ ਕਾਫੀ ਆ ਜਿਹੜੀਆਂ,
ਥਣ ਬਹੁਤ ਚੰਗਾ ਲੱਗਾ ਭਾਜੀ, ਮੋਟਾ ਚਵਾਈ ਵਾਲਾ ਥਣ ਲੱਗਾ ਇਹਨੂੰ।
ਸਾਰਾ ਚੰਗਾ ਭਰੂਗੀ।
ਤੇ ਕਾਲੀ ਜਰਸੀ ਚ ਭਾਜੀ
ਹੈਗੀ ਇਹ ਵੀ ਜਰਸੀ 'ਚ ਹੀ ਆ, ਚਲੋ ਭਾਰੇ ਪੱਲੇ ਦੀ ਆ ਜਿਹੜੀ, ਜਾਨ 'ਚ ਆ, ਪੂਰੀ ਨਿੱਗਰ ਆ ਤੇ ਥੱਲਿਆਂ ਵੀ ਚੰਗੀ ਭਰਨੀ ਆ। ਇੱਕ ਵਾਰੀ ਫੇਰ ਲੈ ਆਵੇ ਜੀ।
ਵੇਖਾ
ਬੰਦ। ਬਾਕੀ ਆਹ ਦੇਖ ਸਕਦੇ ਹਵਾਨੇ 'ਚ ਕਾਫੀ ਢਿੱਲਾਂ ਵਾ। ਇਹ ਆ ਵੀ ਥੋੜਾ ਡਰਦੀ ਡਰਦੀ ਆ ਸਾਡੇ ਕੋਲੋਂ। ਬਾਕੀ ਬਹਿਣੇ ਵਾਲੇ ਪਾਸੇ ਤੋਂ ਵੀ ਥਣ ਦੇਖ ਸਕਦੇ ਜੀ।
ਡਰਦੀ ਆ ਭਾਜੀ, ਸੀਲ ਬਹੁਤ ਜ਼ਿਆਦਾ ਵੈੜ। ਹਾਂ ਵੇਖੋ ਭਾਜੀ, ਜਿੱਦਾਂ ਮਰਜ਼ੀ ਥੱਲੇ ਬਹਿ ਜਾਓ।
ਉਦਾਂ ਸੀਲਸ ਲੱਗ ਗਿਆ।
ਹਾਂਜੀ,
ਠੀਕ ਆ। ਤੇ ਉਤਰਾ ਵੀ ਸਾਂਭੀ ਸੁੰਭੀ ਚੰਗੀ ਆ, ਜਾਨ ਚ ਆ ਜਿਹੜੀ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ 50,000 ਕਰਦੇ ਜੀ, 47,000 ਦੀ ਦੇ ਦਈਏ।
ਅੱਛਾ, 47,000 ਦੀ।
ਹਾਂਜੀ, ਕਰ ਦੋ ਤੁਸੀਂ ਆਪੇ ਕਰ ਦੋ ਜਿੰਨਾ ਕਰਨਾ, ਦੇ ਦਾਂਗੇ ਭਾਜੀ,
ਕਿ ਕਰ ਦੋਗੇ ਵਿੱਚ ਮਾਨਤਾ ਨਾਲ? 45 ਦੇ ਦਈਏ, ਮੌਕੇ ਤੇ ਹੋਰ ਕਰ ਦੋਗੇ?
ਕਰ ਦਾਂਗੇ ਭਾਜੀ। ਜਿਹੜਾ ਵੀ ਫੋਨ ਲਾਓ ਮੌਕੇ ਤੇ ਮਾਨ ਤਾਨ ਥੋੜਾ ਬਹੁਤਾ ਕਰ ਦਾਂਗੇ।
ਠੀਕ ਆ। ਤੇ ਬਾਕੀ ਇਹ ਆ ਵੀ ਚੰਗੀ ਭਰਨੀ ਆ ਇਹ ਤੇ ਨਿੱਗਰ ਆ ਜਿਹੜੀ ਜਾਨ ਚ ਆ। ਤੇ ਹੁਣ
ਇਹ ਭਾਜੀ ਸੂਆ ਪਹਿਲਾ ਜੇ ਝੋਟੀ ਦਾ, ਇਹ ਪਰਸੋਂ ਰਾਤ ਦੀ ਸੂਈ ਏ, ਉਹ ਕੱਟਾ ਜੇ ਮਗਰ
ਅੱਛਾ, ਆ ਜਿਹੜਾ ਕੱਟਾ ਜੀ। ਠੀਕ ਆ।
ਨਾਲੋਂ ਨਾਲ ਜੀ।
ਕਿੰਨਾ ਕੁ ਦੁੱਧ ਕੱਢੀ ਜਾਊਗੀ?
7 ਲੀਟਰ ਭਾਜੀ ਅਜੇ ਬੋਲਾ ਹੀ ਜੇ ਬੱਚੇ ਦਾ ਪਾ ਕੇ, ਜਿਹੜਾ ਮੌਕੇ ਤੇ ਤਿਆਰ ਆ।
ਅੱਛਾ, ਤਿਆਰ ਜਿਹੜਾ।
ਜ਼ਿਆਦਾ ਨਹੀਂ ਭਾਜੀ, 9-10 ਕਿਲੋ ਝੋਟੀ ਦੁੱਧ ਰਮਾਨ ਨਾਲ ਚਵਾਈ ਜਾਊਗੀ। ਹਾਂਜੀ, ਪਹਿਲੇ ਸੂਏ।
ਠੀਕ ਹੈ ਜੀ। ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਬਾਕੀ ਆ ਹਵਾਨਾ ਜਿਹੜਾ ਇਹਦਾ ਦੇਖ ਸਕਦੇ ਲਾਗੇ ਤੋਂ। ਥਣਾ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ ਵਾ। 10 ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਪਹਿਲੇ ਸੂਏ ਜਿਹੜਾ ਚਵਾਈ ਜਾਊਗੀ। ਆ ਜਾ ਲੈ ਆਓ ਜੀ।
ਤੇ ਆ ਜਿਹੜਾ ਹਵਾਨਾ ਇਹਦਾ।
ਪਸਮਿਆ ਥਣ ਭਾਜੀ ਬਹੁਤ ਸੋਹਣਾ ਕੱਢਦੀ ਹੈ, ਵਿਰਲਾ ਥਣ ਲੱਗਾ, ਕੋਈ ਆਲ ਓਲ ਨਹੀਂ ਭਾਜੀ, ਸੀਲ ਝੋਟੀ ਆ।
ਠੀਕ ਆ।
ਬਾਲਟੀ ਥੱਲੇ ਰੱਖ ਕੇ ਚੋਈਦੀ ਆ।
ਤੇ ਮੁੱਲ ਇਹਦਾ?
ਹਾਂਜੀ, ਕਈ ਜਾਣਾ ਪਹਿਲਾਂ ਕਰਦਾ ਔਲ ਆਲ, ਪਰ ਇਹ ਮਾਸਾ ਨਹੀਂ ਇਹ ਕਰਦੀ।
ਠੀਕ ਆ।
ਇਹਦਾ ਮੁੱਲ 65,000 ਜੀ।
65,000 ਆ।
62,000 ਦੀ ਦੇ ਦਾਂਗੇ।
ਅੱਛਾ, 62,000 ਦੀ ਦੇ ਦੋਗੇ।
ਹਾਂਜੀ ਭਾਜੀ।
ਚਲੋ ਬਾਕੀ ਕਰ ਦੋਗੇ ਮੌਕੇ ਤੇ ਹੋਰ?
ਕਰ ਦਾਂਗੇ ਭਾਜੀ, 2000 ਹੋਰ ਛੱਡ ਦਾਂਗੇ ਭਾਜੀ, ਹਾਂ ਨਾ 60 ਦੀ ਦੇ ਦਾਂਗੇ।
ਅੱਛਾ, 60 ਦੀ ਦੇ ਦੋਗੇ। ਤੇ ਦੁੱਧ 10 ਦੇ ਲਾਗੇ ਜਿਹੜਾ ਚੁਆਈ ਜਾਓਗੇ।
ਹਾਂਜੀ ਵੀਰ ਜੀ, ਦੇ ਦਾਂਗੇ। ਹਾਂਜੀ ਹਾਂਜੀ, ਰਮਾਨ ਨਾਲ ਚਵਾ ਜੀ ਭਾਜੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਇੱਕ ਆਹ ਝੋਟੀ ਬੜੇ ਕਮਾਲ ਦੀ ਤੁਹਾਨੂੰ ਦਿਖਾਉਣੀ ਆ। ਚੰਗੀ ਸਾਂਭੀ ਸੁੰਭੀ ਝੋਟੀ ਆ ਤੇ ਬਿਲਕੁਲ ਛੋਟੇ ਸਿੰਗ ਦੀ ਆ। ਆਹ ਦੇਖ ਸਕਦੇ ਜੀ, ਕਾਲੀਆਂ ਅੱਖਾਂ ਵਾ ਇਹਦੀਆਂ। ਸੂਆ ਪਹਿਲਾਂ ਹੀ?
ਮੂੰਹ ਪਹਿਲਾ ਸੂਆ ਭਾਜੀ, ਮੂੰਹ ਦੋ ਦੰਦ ਜੀ।
ਚੈੱਕ ਕੀਤੇ ਦੰਦ?
ਹਾਂਜੀ ਭਾਜੀ, ਹੁਣ ਮੂੰਹ ਨਹੀਂ ਫੜਾਉਣਾ, ਨਹੀਂ ਤੇ ਆਪਾਂ ਫੜ ਕੇ ਵਿਖਾ ਦੇਣੀ, ਡਰਦੀ ਬੜਾ ਏ।
ਠੀਕ ਆ।
ਹਾਂਜੀ।
ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਭਾਜੀ ਜ਼ਿਆਦਾ ਨਹੀਂ, ਉਹ ਵੀ ਪਹਿਲੇ ਸੂਏ 10 ਕਿਲੋ ਰਮਾਨ ਨਾਲ ਦੁੱਧ ਕੱਢੋ, ਜਿੱਡੀ ਵੱਡੀ ਝੋਟੀ ਭਾਜੀ।
ਠੀਕ ਆ।
ਕੱਦ ਵਜਨ ਪੂਰਾ ਭਾਜੀ, ਪਿੱਠ ਪੂੜਾ ਬਹੁਤ ਸੋਹਣਾ। ਅਗਲੇ ਸੂਏ ਝੋਟੀ ਭਾਜੀ ਬਹੁਤ ਚੰਗੀ ਤਿਆਰ ਬਣੂਗੀ।
ਤੇ ਇਹਦੇ ਇੱਕ ਛਾਂਗ ਜੀ ਲੱਗੀ ਜੇ।
ਹਾਂਜੀ, ਉਹ ਚੱਲਦੀ ਨਹੀਂ ਭਾਜੀ, ਉਦਾਂ ਹੀ ਆ।
ਉਹ ਇੱਕ ਉਹ ਛਾਂਗ ਜੀ ਮਗਰਲੇ ਥਾਨਾ ਵੱਖਰੀ ਲੱਗੀ ਜੇ, ਉਹ ਤੁਸੀਂ ਆਪਣਾ ਚੈੱਕ ਕਰ ਲੈਣਾ ਵਾ।
ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਇਹ ਆ ਵੀ ਚੰਗੇ ਪਿੱਠ ਪੁੜੇ 'ਚ ਆ, ਸਾਂਭੀ ਕਿਸੇ ਵੀਰ ਨੇ ਚੰਗੀ ਰੀਝ ਨਾਲ ਵਾ ਜਿਹੜੀ।
ਵੱਡੀਆਂ ਮਈਆਂ ਦੀ ਧੀ ਭਾਜੀ।
ਪੂਰੀਆਂ ਵੱਡੀਆਂ ਮੱਝਾਂ 'ਚ ਆਉਂਦੀ ਆ। ਬਾਕੀ ਹਵਾਨਾ ਹੱਲੇ ਤਿਆਰ ਕਰਨ ਦੀ ਆ। ਦੂਸਰੇ ਪਾਸੇ ਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ, ਬਿਆਨੀ ਵਾਲੇ ਪਾਸੇ ਤੇ। ਬਾਕੀ ਕੱਦ ਕਾਠ ਪਿੱਠ ਪੁੜੇ ਤੇ ਜਿਹੜੀ ਕਮਾਲ ਦੀ ਤਿਆਰ ਹੋਈ ਹੈ। ਆਹ ਦੇਖ ਸਕਦੇ ਹਵਾਨਾ ਇਹਦਾ, ਅਜੇ ਤਿਆਰ ਕਰਨਾ ਮੈਨੇ। ਬਾਕੀ ਉਸ ਤਰ੍ਹਾਂ ਥਣਾਂ ਦਾ ਸਾਈਜ਼ ਗੈਪ ਜਿਹੜਾ ਕਾਫੀ ਚੰਗਾ ਵਾ ਤੇ ਸਾਂਭੀ ਕਿਸੇ ਵੀਰ ਨੇ ਚੰਗੀ ਰੀਝ ਨਾਲ ਆ ਜਿਹੜੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਝੋਟੀ ਤੇ ਭਾਜੀ ਬੜੇ ਰੁਪਈਆਂ ਦੀ ਆ, ਆਪਾਂ ਇਹਦਾ ਮੁੱਲ ਫੋਨ ਤੇ ਕਰਨਾ ਹੈ।
ਅੱਛਾ, ਮਤਲਬ ਹਿਸਾਬ ਨਾਲ ਦੇ ਦੋਗੇ ਹੁਣ ਦੇ ਹਿਸਾਬ ਨਾਲ, ਮਤਲਬ ਜਿਹੜੇ ਅਜੇ ਤਿਆਰ ਕਰਨ ਵਾਲੀ ਆ, ਚਲੋ ਕੋਈ ਉਸ ਹਿਸਾਬ ਨਾਲ ਕੋਈ।
ਹਾਂਜੀ, ਦੇ ਦਾਂਗੇ, ਭਾਅ ਨਾਲ ਹੀ ਦੇ ਦਾਂਗੇ ਵੀਰ ਜੀ, ਜਾਇਜ਼ ਹੀ ਕੱਚੀ ਦੇ ਹਿਸਾਬ ਨਾਲ। ਹਾਂਜੀ ਵੀਰ ਜੀ। ਹਾਂਜੀ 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 ਵੀਰੇ, 10-12 ਦਿਨ ਝੋਟੀ ਕੋ ਸਾਂਭ ਲੈ ਮੇਰਾ ਵੀ ਤੇ ਖੜ ਕੇ ਤੇ ਝੋਟੀ ਭਾਜੀ ਕਮਾਈ ਖੁੱਲੀ ਦਊਗੀ, ਭਲਾ ਕੋਈ ਵੀਰ ਵੇਚਣ ਵਾਲਾ ਲੈ ਜੇ।
ਹਾਂਜੀ, ਫੋਨ ਫੋਨ ਕੋਈ ਲਾਵੇ ਜ਼ਰੂਰ ਇੱਕ ਵਾਰੀ, ਹਨਾ?
ਹਾਂਜੀ ਹਾਂਜੀ, ਦੇ ਦਾਂਗੇ ਵੀਰ ਜੀ।
ਠੀਕ ਹੈ ਜੀ, ਕੋਈ ਫੋਨ ਲਾਵੇ ਇੱਕ ਵਾਰੀ, ਕਹਿੰਦੇ ਇਹਦਾ ਰੇਟ ਜਿਹੜਾ ਫੋਨ ਤੇ ਕਰ ਦਾਂਗੇ।
ਹਾਂਜੀ ਹਾਂਜੀ।
ਤੇ ਬਾਕੀ ਹੁਣ ਆ ਗਈ ਆਪਣੇ ਕੋਲ ਐਂਡ ਤੇ ਇੱਕ ਮੱਝ, ਇਹ ਵੀ ਤਾਜੀ ਸੂਈ ਆ। ਠੀਕ, ਕੱਲ ਦੀ ਸੂਈ ਹੈ, ਬੱਚੇ ਤਾਂ ਆਪ ਪਿੱਠਾ ਵਾ।
ਇਹ ਵੀਰ ਜੀ ਕੱਲ ਦੀ ਸੂਈ ਜੋ।
ਇਹਦੇ ਮਗਰ ਕੀ ਜੇ?
ਇਹਦੇ ਮਗਰ ਕੱਟਾ ਹੈ ਭਾਜੀ।
ਇਹਦੇ ਮਗਰ ਕੱਟਾ ਹੈ।
ਹਾਂਜੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਭਾਜੀ ਝੋਟੀ ਰਮਾਨ ਨਾਲ 11-12 ਕਿਲੋ ਕਰ ਜੂ, ਪਹਿਲੇ ਸੂਏ 10 ਕਿਲੋ ਦੁੱਧ ਝੋਟੀ ਨੇ ਦਿੱਤਾ ਹੈ।
ਤੋਰੀਏ ਫਿਰ।
ਕੱਲ ਦੁਪਹਿਰਾਂ ਦੀ ਸੂਈ ਤੇ ਸ਼ਾਮੀ ਇੱਕੋ ਚਵਾਈ ਹੋਈ, 2.5-3 ਲੀਟਰ ਬੋਲਾ ਕੱਢਿਆ ਜੀ ਰਾਤੀ।
ਠੀਕ ਜੀ।
ਹਾਂਜੀ।
ਚਲੋ ਫਿਰ ਇੱਕ ਵਾਰੀ ਫਿਰ ਤੋਰ ਹੀ ਦੋ ਵੀਰ ਜੀ ਨੂੰ।
ਬੱਚਿਆਂ ਨਾਲ ਹੀਲਾ ਬੜਾ ਕਰਦੀ ਭਾਜੀ, ਤਾਂ ਤੁਰਦੀ ਘੱਟ ਥੋੜਾ ਜਿਹਾ।
ਬਾਕੀ ਥਣ ਵੀ ਚੰਗਾ ਕਮਾਲ ਦਾ ਲੱਗਾ ਦੂਰ ਤੋਂ। ਹਾਂ, ਦੇਖ ਸਕਦੇ ਜੀ। ਤੇ ਇਹਦਾ ਵੀਰ ਜੀ ਫਿਰ ਮੁੱਲ
ਇਹਦਾ ਵੀਰ ਜੀ ਮੁੱਲ 95,000 ਕਰਦੇ ਆ, 90 ਦੀ ਦੇ ਦਈਏ।
90,000 ਦੀ ਕਿ ਵਿੱਚ ਕਰੀਏ ਕੋਈ ਮਾਨਤਾ ਨਾ ਹੋਰ?
ਹਾਂਜੀ, ਕਰ ਦੋ ਜਿੰਨਾ ਕਰਾਉਣਾ ਜੀ।
ਕਿੰਨੇ ਦੀ? 88 ਦੀ?
ਹਾਂ ਨਾ ਜੀ, 85 ਦੀ ਭਾਜੀ ਝੋਟੀ ਦੇ ਦਾਂਗੇ।
85,000 ਦੀ।
ਹਾਂਜੀ,
ਬਾਕੀ ਚਲੋ ਮੌਕੇ ਤੇ ਹੋਰ ਕਰ ਦੋਗੇ ਮਾਨਤਾ ਨਾ, ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਕਰ ਦਾਂਗੇ ਭਾਜੀ, ਜਿਹੜਾ ਵੀਰ ਭਰਾ ਫੋਨ ਲਾਊਗਾ। ਹਾਂਜੀ, ਬਾਕੀ ਵੀਰ ਜੀ ਇਹੋ ਬੇਨਤੀ, ਸਾਡੇ ਘਰੋਂ ਸੂਈਆਂ 2 ਟਾਈਮ ਚੋਵੋ, 4 ਟਾਈਮ ਚੋਵੋ, ਗੱਭਣਾ ਆਪਣੀ ਚੈੱਕ ਪਾਸ ਕਰਕੇ ਖੜੋ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ ਵੀਰ ਜੀ, ਠੀਕ ਆ ਜੀ।
ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ, ਆਪਣੀ ਤਸੱਲੀ ਤੇ ਵੇਖ ਚਾਖ ਕੇ ਪਸ਼ੂ ਖੜਿਆ ਕਰੋ, ਕਿਉਂਕਿ ਪੈਸੇ ਤੁਸੀਂ ਖਰਚਣੇ ਆ। ਸਾਰੀਆਂ ਚੀਜ਼ਾਂ ਆਪ ਵੇਖ ਚਾਖ ਕੇ ਖੜਿਆ ਕਰੋ। ਕਈ ਵੀਰ ਦੂਰ ਦੇ ਹੁੰਦੇ ਆ, ਉਹ ਵੀਡੀਓ ਕਾਲ ਤੇ ਚੁਆਈ ਜ਼ਰੂਰ ਕਰਾ ਲੈਣ ਤੇ ਆਪਣੀ ਸਮਝਣਾ ਤੇ ਆਪਣੀ ਗਰੰਟੀ ਤੇ ਪਸ਼ੂ ਖੜਿਆ ਕਰੋ ਜੀ।